ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਗੋਬਿੰਦ ਸਿੰਘ ਜੀ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਦਾ ਸਹਾਇ ਦਾਤਾਰ ਪਾਤਸ਼ਾਹ ਦੇ ਪਾਵਨ ਜੀਵਨ ਦੀ ਜੋ ਅਮਰ ਕਥਾ ਆਪਾਂ ਕਰ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ ਤਾਂ ਕਿ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਤੋਂ ਆਪਾਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਸੁਣਦੇ ਆ, ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਉਹ ਤੋਂ ਆਪਾਂ ਬਚ ਸਕੀਏ। ਤਕਰੀਬਨ ਆਪਾਂ ਰੋਜ਼ ਇਸ ਗੱਲ ਨੂੰ ਦੁਹਰਾਉਂਦੇ ਹਾਂ। ਕੱਲ੍ਹ ਇੱਕ ਆਪਾਂ ਪ੍ਰਮਾਣ ਲਿਆ ਸੀ ਬਹੁਤ ਵਧੀਆ, ਜਿਹੜੇ ਤਾਂ ਚੱਕੀ ਦੇ ਕਿੱਲ ਦੇ ਨਾਲ ਜੁੜੇ ਰਹੇ ਦਾਣੇ ਉਹ ਦਰੜ ਮਰੜ ਪਿਸਣ ਤੋਂ ਬਚ ਗਏ। ਜਿਹੜੇ ਦਾਣੇ ਚੱਕੀ ਦੇ ਨਾਲ ਜੁੜੇ ਰਹੇ ਉਹਨਾਂ ਦਾ ਵਾਲ ਵਿੰਗਾ ਨਹੀਂ ਹੋਇਆ, ਉਹ ਸਹੀ ਸਲਾਮਤ ਰਹੇ। ਇਸੇ ਤਰ੍ਹਾਂ ਹੀ ਅਸੀਂ ਜੇ ਗੁਰੂ ਦੇ ਨਾਲ ਜੁੜੇ ਰਵਾਂਗੇ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਅਸੀਂ ਦੁੱਖਾਂ ਕਲੇਸ਼ਾਂ ਤੋਂ ਨਾ ਬਚ ਸਕੀਏ।
ਜਮਾਂ ਦੀ ਮਾਰ ਤੋਂ ਨਾ ਬਚ ਸਕੀਏ ਔਰ ਜਨਮ ਮਰਨ ਦਾ ਜਿਹੜਾ ਦੁੱਖ ਆ ਉਹ ਤੋਂ ਨਾ ਬਚ ਸਕੇ, ਕਦੇ ਹੋ ਨਹੀਂ ਸਕਦਾ। ਕਿਉਂਕਿ ਗੁਰੂ ਹੈ ਹੀ ਸਰਬੱਤ ਦਾ ਭਲਾ ਮੰਗਣ ਵਾਲਾ ਤੇ ਕਰਨ ਵਾਲਾ ਹੈ। ਉਹ ਤੇ ਚਾਹੁੰਦਾ ਹੈ ਕੋਈ ਮੇਰੇ ਕੋਲ ਆਵੇ। ਗੁਰੂ ਤੇ ਗੱਲ ਕਹਿੰਦਾ ਕਿ ਮੇਰੇ ਕੋਲ ਕੋਈ ਆਵੇ ਤੇ ਝੋਲੀਆਂ ਭਰ ਕੇ ਲੈ ਜਾਵੇ। ਤੇ ਜੇ ਸਾਨੂੰ ਜ਼ਰੂਰਤ ਹੀ ਨਾ ਹੋਊਗੀ ਤੇ ਨਾ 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 ਜਾਵਾਂਗੇ ਆਪਾਂ, ਜ਼ਰੂਰਤ ਦੇ ਮੁਤਾਬਕ ਜਾਂਦੇ ਨਾ। ਫਿਰ ਜ਼ਰੂਰਤ ਦੇ ਸਮਝ ਨੂੰ ਦੇ ਜ਼ਰੂਰਤ ਨੂੰ ਸਮਝ ਕੇ ਜੇ ਮੈਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਫਿਰ ਉਹਦਾ ਟਿਕਾਣਾ ਲੱਭਣਾ ਪਊ, ਫਿਰ ਉਹ ਟਿਕਾਣਾ ਲੱਭਣਾ ਪਊ। ਤੁਸੀਂ ਸਬਜ਼ੀ ਲੈਣੀ, ਸਬਜ਼ੀ ਦੇ ਬਾਜ਼ਾਰ ਜਾਣਾ ਪਊ, ਹੀਰੇ ਜਵਾਹਰਾਤ ਖਰੀਦਣੇ, ਹੀਰੇ ਜਵਾਹਰਾਤਾਂ ਦੇ ਬਾਜ਼ਾਰ ਵਿੱਚ ਜਾਣਾ ਪਊ, ਉਹਨਾਂ ਹੱਟਾਂ ਤੇ ਜਾ ਕੇ ਮੰਗਣਾ ਪਊ, ਫਿਰ ਪ੍ਰਾਪਤ ਹੋਊ ਨਾ। ਤੇ ਜੇ ਅਸੀਂ ਸਬਜ਼ੀ ਵਾਲੀ ਦੁਕਾਨ ਤੇ ਜਾ ਕੇ ਕਹਿ ਦਈਏ ਦੋ ਕੁ ਹੀਰੇ ਦੇ ਸਾਨੂੰ, ਅਸੀਂ ਦੋ ਹੀਰੇ ਚਾਹੀਦੇ ਸਾਨੂੰ, ਉਹ ਕਹੂਗਾ ਮੇਰੇ ਕੋਲ ਹੀਰੇ ਨਹੀਂ ਭਰਾਵਾ, ਮੇਰੇ ਕੋਲ ਤਾਂ ਗੋਭੀ ਆਏ, ਤੂੰ ਲੈ ਜਾ, ਦੋ ਪੈਸੇ ਘੱਟ ਦੇ ਜਾ। ਗੁਰੂ ਕੋਲ ਹੈ ਸਭ ਕੁਝ, ਤੇ ਗੁਰੂ ਕੋ ਇਹ ਗੱਲ ਵੀ ਕੋਈ ਚੀਜ਼ ਹੈ ਨਹੀਂ, ਹੈ ਉਹਦੇ ਕੋਲ ਸਭ ਕੁਝ, ਕੇਵਲ ਹੈ ਨਹੀਂ ਤੇ ਇੱਕ ਚੀਜ਼ ਉਹਦੇ ਕੋਲ ਨਹੀਂ ਹੈ, ਝੂਠ ਹੈ ਨਹੀਂ ਉਹਦੇ ਕੋਲ। ਜਿਹਨੂੰ ਅਸੀਂ ਰਾਮ ਅੱਲਾ ਖੁਦਾ ਕਹਿੰਦੇ ਨਾ, ਗੁਰੂ ਕਹਿੰਦੇ ਆ, ਉਹਦੇ ਕੋਲ ਸਭ ਕੁਝ ਹੈ, ਇੱਕ ਹੈ ਨਹੀਂ ਤੇ ਝੂਠ ਹੈ ਨਹੀਂ, ਉਹ ਨਹੀਂ ਮਿਲਦਾ ਸਾਨੂੰ ਉੱਥੋਂ। ਨਾ ਨਿੰਦਿਆ ਚੁਗਲੀ ਈਰਖਾ ਦਵੈਤ ਮਿਲੇ ਸਾਨੂੰ ਉੱਥੋਂ। ਉਹਦੇ ਕੋਲੋਂ ਤਾਂ ਸ਼ੁਭ ਗੁਣ, ਰੱਬੀ ਗੁਣ ਮਿਲਦੇ ਆ, ਉਹ ਜਿਹੜੇ ਮਰਜ਼ੀ ਲੈ ਲਓ। ਇੱਕ ਹੈਰਾਨੀ ਹੋ ਗਈ ਤੁਹਾਨੂੰ, ਆਪਾਂ ਹੁਣੇ ਜੇ ਪੜ੍ਹਿਆ ਸੀਗਾ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਹੁਣ ਆਪਾਂ ਵਿਚਾਰ ਕੀਤੀ ਆ ਕਿ ਉਹਦੇ ਕੋਲ ਨਿੰਦਿਆ ਚੁਗਲੀ ਈਰਖਾ ਦਵੈਤ ਨਹੀਂ, ਝੂਠ ਨਹੀਂ ਉਹਦੇ ਕੋਲ। ਫਿਰ ਇਹ ਕਿੱਥੋਂ ਆਇਆ ਝੂਠ? ਇਹ ਪਿਆਰੋ ਗੁਰੂ ਦੇ ਕੋਲ ਨਹੀਂ, ਲੇਕਿਨ ਗੁਰੂ ਦਾ ਬਣਾਇਆ ਹੋਇਆ ਸਭ ਕੁਝ ਹੈ, ਇਸ ਸੰਸਾਰ ਤੋਂ ਮਿਲਦਾ ਹੈ। ਦਿੱਤਾ ਗੁਰੂ ਦਾ ਹੀ ਇਸ ਸੰਸਾਰ ਨੂੰ, ਵਰਤਾਰਾ ਗੁਰੂ ਦਾ ਹੀ ਇਸ ਸੰਸਾਰ ਵਿੱਚ। ਆਪਾਂ ਪਹਿਲਾਂ ਵਿਚਾਰ ਕੀਤੀ ਕਿ ਜਿਸ ਚੀਜ਼ ਦੀ ਜ਼ਰੂਰਤ ਹੋ ਗਈ ਉਸੇ ਹੱਟ ਤੇ ਜਾਣਾ ਤਾਂ ਪਊ ਸਾਨੂੰ। ਜੇ ਝੂਠ ਦੀ ਲੋੜ ਹੈ ਤੇ ਝੂਠ ਦੀ ਦੁਕਾਨ ਤੇ ਜਾਣਾ ਪਊਗਾ। ਸੌਦਾ ਉਹਦਾ ਹੀ ਹੈ ਸਭ ਕੁਝ। ਈਰਖਾ ਨਿੰਦਿਆ ਦਵੈਤ ਵਾਲੀ ਥਾਂ ਤੇ ਜਾਣ ਲੋੜ ਹੈ ਤੇ ਉੱਥੇ ਜਾਣਾ ਪਊਗਾ। ਭਾਵੇਂ ਬਣਾਇਆ ਸਭ ਕੁਝ ਉਸਨੇ ਆ, ਉਹਨੇ ਆਪਣੇ ਕੋਲ ਬਹੁਤ ਘੱਟ ਰੱਖਿਆ, ਸਾਨੂੰ ਸਭ ਕੁਝ ਦੇ ਦਿੱਤਾ। ਤੇ ਗੱਲ ਆਪਾਂ ਕਰਦੇ ਸੀ ਪਿਆਰੋ, ਜਿਹੜੇ ਸੱਚ ਦੇ ਵਣਜਾਰੇ ਹੋਏ, ਸੱਚ ਦਾ ਸੌਦਾ ਜਿਨ੍ਹਾਂ ਨੇ ਕੀਤਾ, ਉਹ ਸੀ ਪੰਜ ਪਿਆਰੇ। ਤੇ ਕੱਲ ਆਪਾਂ ਮੋਹਕਮ ਸਿੰਘ ਜੀ ਤੱਕ ਵਿਚਾਰ ਕੀਤੀ ਸੀ। ਅਸਲ ਵਿੱਚ ਤਨ ਇੱਕ ਸਾਧਨ ਸੀ ਪਿਆਰਿਓ, ਕਿ ਗੁਣ ਹਵਾ ਵਿੱਚ ਤੇ ਉੱਡਦੇ ਨਹੀਂ ਫਿਰਦੇ, ਗੁਣ ਵਾਸਤੇ ਕੋਈ ਟਿਕਾਣਾ ਚਾਹੀਦਾ ਹੈ। ਗੁਣ ਵਾਸਤੇ ਕੋਈ ਟਿਕਾਣਾ ਚਾਹੀਦਾ ਹੈ, ਉਹਦੇ ਰਹਿਣ ਵਾਸਤੇ ਕੋਈ ਟਿਕਾਣਾ ਚਾਹੀਦਾ ਹੈ। ਉਹ ਟਿਕਾਣਾ ਸਰੀਰ। ਸਰੀਰ ਤੋਂ ਬਗੈਰ ਗੁਣ ਰਹਿ ਨਹੀਂ ਸਕਦਾ ਕਿਤੇ ਵੀ, ਹਵਾ ਚੋਂ ਨਹੀਂ ਮਿਲਣਾ, ਸਰੀਰ ਚੋਂ ਮਿਲਣਾ ਗੁਣ। ਸਰੀਰ ਵਿੱਚ ਹੀ ਰੱਖਿਆ ਜਾਣਾ ਗੁਣ। ਹੁਣ ਦਇਆ ਰਾਮ ਪਾਪਾਂ ਦੀ ਧਰਤੀ ਦਿੱਲੀ, ਵਾਹਿਗੁਰੂ ਲਾਹੌਰ, ਜਿੱਥੇ ਤੜਕੇ ਚਾਰ ਵਜੇ ਤੋਂ ਲੈ ਕੇ ਦਿਨ ਚੜ੍ਹੇ ਤੱਕ ਕਤਲੇ ਆਮ, ਉੱਥੋਂ ਦਇਆ ਪੈਦਾ ਕਰ ਲੈਣੀ। ਤੇ ਦਇਆ ਕਿਹਦੇ ਵਿੱਚ ਟਿਕਾਈ? ਦਇਆ ਰਾਮ ਦੇ ਅੰਦਰ। ਤੇ ਦਇਆ ਦਾ ਅੱਗੇ ਪੁੱਤਰ ਧਰਮ, ਤੇ ਧਰਮ ਕਿੱਥੋਂ ਲਿਆਂਦਾ? ਧਰਮ ਲਿਆਂਦਾ ਦਿੱਲੀ ਤੋਂ, ਹਸਤਨਾਪੁਰ ਤੋਂ।
ਕਿਉਂਕਿ ਧਰਮ ਬਲ ਤੋਂ ਬਗੈਰ ਰਹਿ ਨਹੀਂ ਸਕਦਾ। ਮਾੜੇ ਦਾ ਧਰਮ ਤੋਂ ਹੀ ਭ੍ਰਿਸ਼ਟ ਕਰਦੇ। ਔਰੰਗਜ਼ੇਬ ਨੇ ਕੀਤਾ, ਰਾਜ ਦਾ ਮਾਲਕ ਸੀਗਾ, ਸੱਤਾ ਸੀ, ਤਾਕਤ ਸੀ, ਲੱਖਾਂ ਬ੍ਰਾਹਮਣ ਵੀਰਾਂ ਦਾ ਧਰਮ ਜਿਹੜਾ ਸੀ ਨਸ਼ਟ ਕਰ ਦਿੱਤਾ। ਧੰਨ ਗੁਰੂ ਨਾਨਕ ਵੇਲੇ ਬਾਬਰ ਨੇ ਲੱਖਾਂ ਨੂੰ ਕਤਲ ਕੀਤਾ, ਲੱਖਾਂ ਦੇ ਧਰਮ ਖਰਾਬ ਕੀਤੇ। ਬਲ ਤੋਂ ਬਗੈਰ ਧਰਮ ਨਹੀਂ ਬਚ ਸਕਦਾ। ਤੇ ਬਲ ਕਿੱਥੇ ਲੁਕਿਆ ਸੀਗਾ? ਹਸਤਨਾਪੁਰ, ਜਿੱਥੇ ਪੰਜ ਪਾਂਡੋ ਰਹਿੰਦੇ ਸੀ, ਪੰਜ ਪਾਂਡੋ।